ਮਹਾਰਾਜ ਦੇ ਬਚਨ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਸੰਸਾਰ ਤੇ ਇੱਕ ਪੁਰਾਤਨ ਜੰਗਾਂ ਯੁੱਧਾਂ ਦੇ ਨਜ਼ਰੀਏ ਤੋਂ ਵੀ ਸਿੱਖਾਂ ਦੀ ਸ਼ਰਨਗਾਹ ਰਹੇ ਇਹ ਪਿੰਡ ਦਿਆਰਾਂ ਵਾਲਾ ਦਾ ਝਿੜੀ ਵੀ ਕਹਿੰਦੇ, ਬੀੜ ਵੀ ਆ ਇਹ। ਇਹ 'ਚ ਬਹੁਤ ਪੁਰਾਣੇ ਢਾਈ ਢਾਈ ਤਿੰਨ ਤਿੰਨ ਸੌ ਸਾਲ ਪੁਰਾਣੇ ਰੁੱਖ ਵੀ ਹੈਗੇ। ਆਪਣੇ ਵੀਰ khalsa aid ਵਾਲਿਆਂ ਦੀ ਮਦਦ ਨਾਲ ਇਹਨਾਂ ਨੇ ਹੋਰ ਰੁੱਖ ਵੀ ਲਾਏ ਇੱਥੇ, ਹਨਾ। ਸਾਰੇ ਕਾਸੇ ਤੋਂ ਇਹ ਪਹਿਲਾਂ ਨਾਲੋਂ ਬਹੁਤ ਬਿਹਤਰ ਆ। khalsa aid ਵਾਲਿਆਂ ਵੱਲੋਂ ਇਹਦੀ ਚਾਰ ਦੀਵਾਰੀ ਦੇ ਤੌਰ ਤੇ ਜਾਲੀ ਲਾਈ ਜਾ ਰਹੀ ਵੀ ਤਾਂ ਕਿ ਅਵਾਰਾ ਪਸ਼ੂ ਆ ਕੇ ਖਰਾਬ ਨਾ ਕਰ ਸਕਣ। ਤਾਂ ਇਹ ਸਾਂਭਣਯੋਗ ਚੀਜ਼ਾਂ ਆ। ਇਹ ਅਸੀਂ ਬਹੁਤ ਇਹ ਬਹੁਤ ਸਵਾਗਤਯੋਗ ਕਦਮ ਆ ਉਹਨਾਂ ਦਾ, ਤੇ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਵੀ ਮਹਾਰਾਜ ਉਹਨਾਂ ਨੂੰ ਸਫਲਤਾ ਬਖਸ਼ੇ ਤੇ ਇੱਦਾਂ ਦੀਆਂ ਹੋਰ ਵੀ ਇਹ ਝਿੜੀਆਂ ਲਾਈਆਂ ਵੀ ਜਾ ਸਕਣ, ਹਨਾ, ਤੇ ਜਿਹੜੀਆਂ ਹੈਗੀਆਂ ਉਹ ਤਾਂ ਸਾਂਭਣ ਬਣਦਾ ਹੀ ਹੈ ਸਾਡਾ ਸਾਰਿਆਂ ਦਾ।
ਤੇ ਇੱਥੇ ਜਿਹੜਾ ਜੋ khalsa aid ਨੇ ਜੰਗਲ ਲਾਇਆ ਜੀ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਤੇ ਉਹ ਸਾਨੂੰ ਪਤਾ ਵੀ ਆਕਸੀਜਨ ਦਿੰਦਾ ਵੀ ਸਾਰਾ ਪਿੰਡ ਤਾਂ ਉਹਨਾਂ ਨੇ ਸਾਂਭ ਹੀ ਰੱਖਿਆ ਹੈਗਾ ਦਰਖਤਾਂ ਨੇ। ਦਰਖਤਾਂ ਦੇ ਨਾਲ ਨਾਲ ਇੱਥੇ ਜਿਹੜੇ ਜਾਨਵਰ ਨੇਗੇ, ਉਹ ਆਪਣੇ ਲਈ ਹੋਰ ਵੀ ਫਾਇਦੇਮੰਦ ਨੇਗੇ। ਅਸੀਂ ਬਹੁਤ ਸਿਫਤ ਕਰਦੇ ਹਾਂ ਨਹੀਂ khalsa aid ਦੀ, ਜੋ ਇੱਥੇ ਆ ਕੇ ਸਾਡੇ ਨਾਲ ਸੇਵਾ ਕਰਦੇ ਨੇ।
ਤੇ ਇਹ ਜਿਹੜੀ ਕੰਮ ਕਰਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। khalsa aid ਦਾ ਅਸੀਂ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ। ਤੇ ਸੋ ਇਸ ਤਰੀਕੇ ਦੇ ਨਾਲ ਇਹ ਜੋ ਸਾਡੀ ਪੁਰਾਤਨ ਜਿਹੜੀ ਝਿੜੀ ਹੈ, ਇਹ ਬਚ ਸਕੇ।